ਆਪ ਵਿਧਾਇਕ ਦਾ ਲੋਕਾਂ ਕੀਤਾ ਵਿਰੋਧ, ਆਮ ਆਦਮੀ ਪਾਰਟੀ ਅਤੇ ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ। ਅੰਮ੍ਰਿਤਸਰ ਦੇ ਹਲਕਾ ਪੱਛਮੀ ਦੇ ਲੋਕਾਂ ਨੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਖਿਲਾਫ ਰੱਜ ਕੇ ਕੀਤੀ ਨਾਅਰੇਬਾਜ਼ੀ। ਉਹਨਾਂ ਕਿਹਾ ਕਿ ਚਾਰ ਸਾਲਾਂ ਵਿੱਚ ਨਹੀਂ ਹੋਇਆ ਸਾਡੇ ਇਲਾਕੇ ਦਾ ਵਿਕਾਸ, ਸੜਕਾਂ, ਗਲੀਆਂ, ਨਾਲੀਆਂ ਕੁਝ ਨਹੀਂ ਬਣਿਆ। ਪਿੰਡ ਦਾ ਆਂਗਣਵਾੜੀ ਸਕੂਲ ਵੀ ਹੋਇਆ ਖੰਡਰ ਵਿੱਚ ਤਬਦੀਲ। ਲੋਕਾਂ ਵੱਲੋਂ ਕਿਹਾ ਗਿਆ ਕਿ ਦੋ ਹਜ਼ਾਰ ਸਤਾਈ ਦੀਆਂ ਆਉਣ ਵਾਲੀਆਂ ਵੋਟਾਂ ਸਮੇਂ ਆਮ ਆਦਮੀ ਪਾਰਟੀ ਦਾ ਰੱਜ ਕੇ ਕਰੇਗਾ ਵਿਰੋਧ। ਇਲਾਕੇ ਵਿੱਚ ਆਮ ਆਦਮੀ ਪਾਰਟੀ ਦੇ ਕੋਈ ਵੀ ਲੀਡਰ ਨਹੀਂ ਆਉਣ ਦਿੱਤੇ ਜਾਵੇਗੇ ਜਦ ਤੱਕ ਸਾਡੇ ਇਲਾਕੇ ਦਾ ਵਿਕਾਸ ਕਾਰਜ ਨਹੀਂ ਹੁੰਦਾ ਸ਼ੁਰੂ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਕੱਚੇ ਵਾਅਦੇ ਕਰਕੇ ਤੇ ਮੁੜ ਕੇ ਨੱਠ ਜਾਂਦੇ ਆ।
ਗਾਂਹ ਜੋ ਥੋੜੇ ਆ ਬੁਲਾ ਲਿਆ ਦੇਖੋ, ਆ ਵੇਖੋ ਜਰਾ ਮਾੜਾ ਜਿਹਾ ਗਾਂਹ ਜਾ ਕੇ ਮਾਰ ਐਂ ਘਰ ਵਾਲੇ ਮਾਰੋ।
ਇਹ ਫਿਰਦੀ ਹੈ ਜਿਵੇਂ ਉਹ ਨਿਕਲ ਗਏ ਉਹ ਲਾਸਟ।
ਹਾਂਜੀ ਫਿਰਨੀ। ਉਹ
ਉਹ ਗਲੀ ਚ ਘੁੰਮ ਕੇ ਯੂ ਟਰਨ ਹੋ ਗਿਆ।
ਫਿਰਨੀ ਹੈ। ਉਹਨੇ ਕੱਢੀ
ਨਹੀਂ, ਸੜਕ ਦੀ ਨਾ ਆਪਣੀ ਕੋਠੀ ਸੜਕ ਦੀ ਰਹਿਣ ਦੋ, ਮਾੜਾ ਜਿਹਾ ਬਣਾਓ। ਯਾਰ ਹੁਣ ਕੀ ਵੀਰ, ਦੋ ਮਿੰਟ ਰੁਕ ਜਾ ਯਾਰ, ਇੱਥੇ ਹੀ ਗਲੀਆਂ ਤੇ ਤੁਹਾਡਾ ਹੀ ਆ।
ਚਲੋ ਆ ਜਾਓ ਆਓ।
ਚਲੋ ਭਾਈ ਚੱਲੀਏ, ਹੁਣ ਉਹ ਅੱਗੇ ਗਲੀ ਹੈ। ਨਹੀਂ, ਪੈਲੀ ਦੀ ਕਿੱਥੋਂ ਆਪਣੀ ਫਿਰਨੀ ਦੀ ਆ।
ਫਿਰਨੀ ਇਹ ਘੁੰਮ ਜਾਂਦੀ।
ਗਲੀ ਆ ਜਾ ਰਾਜੇ।
ਆ ਕਰੋ ਯਾਰ ਨਾਲ
ਅੱਗ ਦੇ
ਅਰੇ ਦੱਸੋ ਆ।
ਨਹੀਂ, ਮਾੜਾ ਦੱਸੀ ਬੋਲਦੀ ਯਾਰ, ਤੁਸੀਂ ਕੀ ਹਾਲਾਤ ਹੈ ਗਲੀ ਦੇ? ਦੱਸ ਦੇ ਜੋ ਤੇਰੇ ਮਨ ਚ, ਸਿੱਧਾ ਹੀ ਸਿੱਧਾ ਹੀ ਜੋ ਤੇਰੇ ਮਨ ਚ ਆ।
ਦੱਸ। ਗਲੀ ਤੇ ਬਣਾਈ ਹੈ ਇਹਨਾਂ ਨੇ, ਵੋਟਾਂ ਸਾਡੇ ਕੋਲ ਲੈ ਗਏ।
ਉਹ ਗਲੀ ਬਾਰੇ ਵੀ ਸਾਡੀ ਮੰਡੀ ਹਾਲਤ ਹੈ ਕਿ ਇਹ ਉੱਥੇ ਕੋਈ ਗੱਲ ਹੀ ਨਹੀਂ ਹੈਗੀ।
ਆਹ ਗਲੀਆਂ ਗੁਲੀਆਂ ਬਣਾਉਣਾ ਸਰਕਾਰ ਦਾ ਹੀ ਕੰਮ ਹੈ।
ਹਾਂਜੀ ਹਾਂਜੀ।
ਨਾਰਮਲ ਬੰਦੇ ਦੇ ਵਾਸਤੇ।
ਹਾਂ, ਨੰਗੇ ਹੀ ਨੇ ਸਾਡੇ ਪਿੰਡ।
ਭੈਣ ਦੀ ਹੈ।
ਆ ਵੀ ਗਲੀ ਆ। ਆਹ
ਪਰਲੇ ਬੰਨੇ ਮਾਰੋ, ਪਰਲੇ ਬੰਨੇ।
ਦੇਖੋ ਕੀ ਹਾਲ ਬਣਿਆ ਗਲੀ, ਵੇਖੋ, ਬਹੁਤ ਬੁਰੀ ਹਾਲਤ ਹੈ ਇਹ ਗਲੀ ਦੀ।
ਐਮਐਲਏ ਨੂੰ ਲੰਗਰਾਂ ਤੋਂ ਵੇਲ ਮਿਲੇ ਤੇ ਫੇਰ ਹੀ ਆ। ਆਪੀ ਐਮਐਲਏ ਨੂੰ ਲੰਗਰਾਂ ਤੋਂ ਵੇਲ ਮਿਲੇ ਤੇ ਫੇਰ ਹੀ ਆ। ਉਹਨੂੰ ਜਦੋਂ ਵੇਖਿਆ ਲੰਗਰਾਂ ਤੇ ਵੇਖਿਆ ਮੈਂ।
ਹਾਂਜੀ ਭਾਜੀ, ਕੀ ਨਾਂ ਜੀ?
ਪਿੰਦਰ ਸਿੰਘ ਜੀ।
ਪਿੰਦਰ ਜੀ, ਕਿੱਥੇ ਰਹਿੰਦੇ, ਕਿਹੜੇ ਇਲਾਕੇ 'ਚ?
ਪਿੰਡ ਤਾਬੋਵਾਲੀ ਚ।
ਕੀ ਮੁਸ਼ਕਲ ਆ ਰਹੀਆਂ ਤੁਹਾਨੂੰ?
ਮੁਸ਼ਕਲਾਂ ਸਾਰਾ ਆਪਣੀਆਂ ਗਲੀਆਂ ਵੇਖੋ, ਬਾਰਿਸ਼ ਬੁਰਸ਼ ਆਉਂਦੀ ਆ ਤੇ ਬਹੁਤ ਮਤਲਬ ਵੀ ਚਿੱਕੜ ਹੁੰਦਾ, ਬੱਚੇ ਡਿੱਗਦੇ ਆ, ਕੋਈ ਸਕੂਲ ਨੂੰ ਜਾਣ ਨੂੰ ਤੰਗੀ ਹੁੰਦੀ ਆ। ਤੇ ਇੱਕ ਆਹ ਆਂਗਣਵਾੜੀ ਸਕੂਲ ਵਾਸਤੇ ਜੰਜ ਘਰ ਲਾ ਲਓ ਜਾਂ ਆਂਗਣਵਾੜੀ ਸਕੂਲ ਵਾਸਤੇ ਜਗ੍ਹਾ ਦਿੱਤੀ ਸੀ, ਉਹ ਵੀ ਤੋੜ ਫੋੜ ਕਰ ਦਿੱਤੀ ਗਈ ਆ, ਉਹ ਵੀ ਦੁਬਾਰਾ ਠੀਕ ਕੀਤੀ ਜਾਵੇ। ਗਲੀਆਂ ਪਿੱਛੇ ਇੱਕ ਮਗਰੋਂ ਦੀ ਲੰਘਦੀ ਜੇ ਆ ਆ ਪਿੱਛੇ ਨੂੰ ਜਾਣ ਦੀ ਕਾਫੀ, ਇਹ ਪੈਂਡਿੰਗ ਨਹੀਂ ਰਹਿਣੀਆਂ ਚਾਹੀਦੀਆਂ ਕਿ ਇਲੈਕਸ਼ਨ ਵਾਸਤੇ ਕਿ ਪਹਿਲਾਂ ਕੰਮ ਹੋਣਾ ਚਾਹੀਦਾ ਫਿਰ ਵੋਟ ਮਿਲਣੀ ਆ।
ਪਰ ਚਾਰ ਸਾਲ ਹੋ ਗਏ ਨੇ, ਕਿਸੇ ਸਾਲ ਨਹੀਂ ਆਏ ਤੱਕ।
ਇੱਕ ਵਾਰੀ ਨਹੀਂ ਕੋਈ ਵੜਿਆ ਇੱਥੇ। ਕਿਤੇ ਪਾਰਟੀ ਪੂਲਟੀ ਦੇ ਬਸ ਆਉਂਦੇ ਆ ਕਿ ਜਿੱਦਾਂ ਮਤਲਬ ਵੀ ਦਿਖਾਉਣ ਵੀ ਅਸੀਂ ਆਏ ਆ, ਫੋਟੋਆਂ ਕਰਾ ਕੇ ਚਲ ਜਾਂਦੇ ਬਸ।
ਕੀ ਲੱਗਦਾ ਜੇਕਰ ਆਓਗੇ ਤੁਸੀਂ ਇਹਨਾਂ ਨੂੰ ਪੁੱਛੋਗੇ ਕੰਮ ਸਵਾਲ ਵੀ ਸਾਡੇ ਇਲਾਕੇ ਦਾ ਕਿਉਂ ਨਹੀਂ ਕੰਮ ਕਰ ਰਹੇ?
ਉਹ ਤੇ ਪੁੱਛਾਂਗੇ ਹੀ। ਬਾਕੀ ਤੇ ਹੁਣ
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕੋ ਇਹੋ ਕਹਿੰਦੇ ਕਿ ਜੋ ਪੈਂਡਿੰਗ ਕੰਮ ਕ- ਪਏ ਆ, ਜੋ ਵੀ ਬੀਬੀਆਂ ਦੇ ਆ, ਜੇ ਕੋਈ ਪੈਨਸ਼ਨ ਦਾ ਕਿਸੇ ਦਾ, ਸਭ ਦਾ ਕੰਮ ਕੀਤਾ ਜਾਵੇ।
ਠੀਕ ਹੈ। ਕੀ ਨਾਮ ਤੁਹਾਡਾ?
ਦਲਵੀਰ ਸਿੰਘ ਕੁੱਕੂ।
ਤੇ ਕਿਹੜਾ ਇਲਾਕਾ ਜੀ?
ਇਹ ਥੱਪਣ ਤਾਬੋ ਵਾਲੀ।
ਤੇ ਹਲਕਾ ਕਿਹਦਾ ਇਹ?
ਪੱਛਮੀ, ਜਸਵੀਰ ਸਿੰਘ ਸੰਧੂ ਦਾ।
ਅੱਜ ਇਲਾਕਾ ਵਾਸੀ ਇਕੱਠੇ ਹੋ, ਕੀ ਮੁਸ਼ਕਲਾਂ ਕੀ ਤੁਹਾਡੀ?
ਇਹ ਜੀ ਮੁਸ਼ਕਲਾਂ ਇਹੋ ਜਿਹੀਆਂ ਵੀ ਨਾ ਦੇ ਕੋਈ ਗਲੀ ਸਾਡੀ ਵੇਖ ਲਓ ਤੁਸੀਂ ਤੁਹਾਨੂੰ ਖਾਈਆਂ। ਐਮਐਲਏ ਨੂੰ ਬੜੇ ਜ਼ੋਰ ਨਾਲ ਹੀ ਜਿਤਾਇਆ, ਕੋਈ ਇਹਦਾ ਰੁਪਈਆ ਨਹੀਂ ਲੱਗਣ ਦਿੱਤਾ ਸੀ ਇਹ ਅ- ਅ- ਜਸਵੀਰ ਸਿੰਘ ਸੰਧੂ ਦਾ। ਤੇ ਫੇਰ ਸਾਡੇ ਪਿੰਡਾਂ ਦੀ ਕੋਈ ਸੁਣਾਈ ਨਹੀਂ। ਫੇਰ ਅਸੀਂ ਧਾਰੀਵਾਲ ਦੀ ਇਲੈਕਸ਼ਨ ਹੋਈ, ਉਦੋਂ ਵੋਟਾਂ ਪਾ ਕੇ ਸਾਡਾ ਪਿੰਡ ਆਹ ਬੂਥ ਵੀ ਜਿੱਤਿਆ ਤੇ ਮਾਲਾ ਵਾਲੀ ਜਿੱਤੀ ਆ। ਤੇ ਫੇਰ ਉਦੋਂ ਆ ਗਏ ਕੌਂਸਲ ਦੀ ਇਲੈਕਸ਼ਨ, ਕੌਂਸਲ ਦੋ ਜਿਤਾਏ ਆਏ, ਐਮਪੀ ਨੂੰ ਹਰਾਇਆ। ਉਧਰ ਐਮਪੀ ਦੇ ਤੇ ਨਿਮਾਣੀਆਂ ਚਿੜੀਆਂ ਐ। ਐਮਐਲਏ ਸੰਧੂ ਨੇ ਇੱਕ ਦਿਨ ਨਹੀਂ ਇੱਥੇ ਆਣ ਕੇ ਪ੍ਰਚਾਰ ਕੀਤਾ ਇਲੈਕਸ਼ਨ ਦੇ ਵਿੱਚ ਇਹਨਾਂ ਦੀ, ਇੱਕ ਦਿਨ ਨਹੀਂ ਆਇਆ ਇੱਥੇ। ਤੇ ਦੋ ਸੀਟਾਂ ਜਿੱਤ ਕੇ ਤੇ ਇਹਦੀ ਝੋਲੀ 'ਚ ਪਈਆਂ। ਤੇ ਕੌ- ਕੌਂਸਲ ਅਮਰਜੀਤ ਨੂੰ ਜਿਤਾਇਆ। ਦੋਵੇਂ ਹੀ ਵਾਟਾਂ ਚ ਆਈਆਂ, ਇੱਕ ਨੰਬਰ ਹੀ ਤੇ ਦੋ ਨੰਬਰ ਹੀ। ਉਹਨੂੰ ਵੀ ਵੋਟਾਂ ਪਾ ਕੇ ਇਧਰੋਂ ਹੈਗੀਆਂ ਵੋਟਾਂ, ਉਹਨੂੰ ਵੀ ਜਿਤਾ, ਦੋ ਸੀਟਾਂ ਹੀ ਜਿਤਾਈਆਂ।
ਤਾਂ ਪ੍ਰਧਾਨ ਸਾਹਿਬ, ਕਿਉਂ ਨਹੀਂ ਐਮਐਲਏ ਨੇ ਝਾਤ ਮਾਰੀ ਆ ਕੇ, ਕਿਉਂ ਨਹੀਂ ਲਾਗੇ ਸਾਡੇ ਆ ਕੇ?
ਇਹ ਇਹ ਜੀ ਹੁਣ ਇਹਨੂੰ ਪਤਾ ਇਹਦੇ ਜਿਤਾ ਦੂ ਕੇ ਤੇ ਘੱਲਿਆ ਵਾ, ਤੇ ਹੁਣ ਇਹਦੀ ਮਰਜ਼ੀ ਆ, ਸਾਡਾ ਕੰਮ ਇੱਕ ਮਾਸਾ ਜਿੰਨਾ ਕੰਮ ਨਹੀਂ ਹੁੰਦਾ।
ਤੁਸੀਂ ਪੁੱਛ- ਮਿਲੇ ਜਾ ਕੇ ਐਮਐਲਏ ਨੂੰ ਕਦੀ?
ਬੜੀ ਆਰਾਮ ਮਿਲੇ ਆ, ਹਿਸਾਬ ਕੋਈ ਨਹੀਂ। ਹੁਣ ਇਹਦਾ ਤੇ ਮਾੜਾ ਜਿਹਾ ਖਹਿੜਾ ਹੀ ਛੱਡਤਾ ਸੀ। ਹਾਂ, ਖਹਿੜਾ ਹੁਣ ਅਸੀਂ ਕੀ ਕਰੀਏ, ਕੰਮ ਹੀ ਕੋਈ ਨਹੀਂ ਸਾਡਾ ਹੋਣ ਡਿਆ ਤੇ।
ਕਿਉਂ ਛੱਡਤਾ ਖਹਿੜਾ ਤੁਸੀਂ? ਪਰ ਤੁਸੀਂ ਤੇ ਬੜੇ ਜ਼ੋਰ ਨਾਲ ਜਿਤਾਇਆ ਸੀ, ਵੋਟਾਂ ਪਾਈਆਂ ਸੀ, ਬੜਾ ਪ੍ਰਚਾਰ ਕੀਤਾ ਸੀ।
ਬਾਜੀ ਬੜ ਸਾਰੀ ਸੰਗਤ ਨੇ ਬੜੀ ਮਿਹਨਤ ਕੀਤੀ ਹੈ। ਹਾਂ, ਸਾਰੀ ਸੰਗਤ ਨੇ। ਹੈਂ ਹੁਣ ਇਹ ਕਹਿਣਾ ਚਾਹੁੰਦਾ ਵੀ ਸਾਡਾ ਕਾ ਛੇਤੀ ਤੋਂ ਛੇਤੀ ਕੰਮ ਸ਼ੁਰੂ ਹੋਵੇ।
ਹੁਣ ਕੀ ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਆਹ ਬਾਲਵਾੜੀ ਦਾ ਵੇਖੋ ਕੀ ਹਾਲ ਦਾ ਸਕੂਲ ਆ।
ਤੇ ਅਸੀਂ ਇਹੋ ਹੀ ਆਨੇ ਆ ਤੇ ਨਹੀਂ ਤੇ ਸਤਾਈ ਤਰੀਕ ਨੂੰ ਸਾਡਾ ਧਰਨਾ ਪੱਕਾ ਆ ਮੇਅਰ ਦੇ ਦਫ਼ਤਰ।
ਠੀਕ।
ਹਾਂ।
ਕੀ ਨਾਂ ਤੁਹਾਡਾ?
ਸੰਤੋਖ ਸਿੰਘ।
ਸੰਤੋਖ ਸਿੰਘ ਜੀ, ਕਿੱਥੇ ਰਹਿੰਦੇ ਹੋ?
ਆ ਬੈਠੇ ਰਹਿੰਦੇ ਜੀ ਤੇ।
ਤਾਬੋ ਵਾਲੀ?
ਹਾਂਜੀ ਹਾਂਜੀ, ਪਿੰਡ ਤਾਬੋ ਵਾਲੀ।
ਆਹੋ, ਘਰ ਆ ਜੀ।
ਹਾਂ, ਕੀ ਮੁਸ਼ਕਲਾਂ ਆ ਰਹੀਆਂ ਤੁਹਾਨੂੰ ਜੀ?
ਸਾਨੂੰ ਤਾਂ ਇਹੋ ਹੀ ਮਸਲਾ ਜੋ ਜੀ, ਕਾਂਗਰਸ ਪਹਿਲੋਂ ਆਈ ਸੀ ਤੇ ਸਾਰੀ ਹੋਰ ਗਲੀਆਂ ਬਣੀਆਂ ਜੇ, ਇੱਧਰ ਵੇਖ ਲਓ ਗਲੀ ਕੋਈ ਬਣੀ ਆ। ਤੇ ਜੇ ਹੁਣ ਅਸੀਂ ਆਖਿਆ ਭਗਵੰਤ ਮਾਨ ਨੂੰ ਬਣਾਈਏ, ਭਗਵੰਤ ਮਾਨ ਨੂੰ ਬਣਾਈਏ, ਜਿਹੜਾ ਮਿਲ ਬਣਾਇਆ ਸੀ ਇੱਥੇ ਦੋ ਤਿੰਨ ਵਾਰ ਆਇਆ ਪਹਿਲੋਂ, ਵੋਟਾਂ ਪੈ ਗਈਆਂ, ਜੇ ਆਇਆ ਉਹਦੇ ਪ੍ਰਧਾਨ ਲਾਲ ਕਿਤੇ ਉੱਥੇ ਹੀ ਅੰਦਰ ਵੜ ਕੇ ਕਿਤੇ ਇਹਨੂੰ ਮਿਲ ਕੇ ਚਲ ਗਿਆ ਹੋਊਗਾ, ਮੁੜ ਕੇ ਨਹੀਂ ਉਹਨੇ ਕੋਈ ਵੇਖਿਆ। ਤੇ ਜੇ ਹੁਣ ਆਹ ਮਾਲਾ ਵਾਲੀ ਵਾਲਾ ਬਣਿਆ ਉਹ ਵੀ ਉਹੋ ਜਿਹਾ ਹੀ ਆ, ਉਹ ਵੀ ਸੌਂ ਹੀ ਗਿਆ। ਉਹਨੂੰ ਮੈਂ ਤੇ ਇੱਕ ਆਖਿਆ ਸੀ ਸਾਰੇ ਇੱਕ ਹੱਥ ਵਾਲਾ ਹੂੰ
ਇਹਦਾ ਦੇਖ ਕੇ ਕਿਉਂ ਨਹੀਂ ਕੰਮ ਕਰਦੇ, ਕਿਉਂ ਨਹੀਂ ਵਿਕਾਸ ਕਰਦੇ ਇਲਾਕੇ ਦਾ?
ਕੰਮ ਮਹਾਰਾਜ ਏਦਾਂ ਜਿਹੜੇ ਐਮ ਐਲ ਜਾਰੇ ਵਗੈਰਾ ਤੇ ਮੂੰਹ ਨੂੰ ਲੱਗ ਗਿਆ ਲਹੂ, ਇਹ ਪੈਸੇ ਹੀ ਖਾਣ ਗਿੱਜੇ ਆ ਸਾਰੇ, ਪੈਸੇ ਖਾਈ ਜਾਂਦੇ ਆ, ਬਸ ਪੈਸੇ ਖਾਈ ਜਾਂਦੇ ਆ। ਮਰਦੇ ਆ ਦੂਜੀ ਵਾਰ ਸਾਨੂੰ ਬਣਨ ਦੀ ਲੋੜ ਨਹੀਂ ਗੀ। ਇਹ ਗੱਲ ਆ, ਇਹਨਾਂ ਦਾ ਆਂਦੇ ਆ ਦੂਜੀ ਵਾਰ ਤਾਂ ਅਸੀਂ ਬਣਨ ਦੀ ਲੋੜ ਹੀ ਸਾਨੂੰ ਕੋਈ ਨਹੀਂ। ਆਪ ਜਿਹੜੇ ਉੱਤੇ ਬੜੇ ਬੜੇ ਆ ਉਹ ਨਹੀਂ ਬਣਵਾਉਂਦੇ ਮੁੜ ਕੇ ਕਿਸੇ ਨੂੰ, ਆਂਦੇ ਤੂੰ ਨਾ ਇੱਥੇ ਖਲਾਵੀਂ। ਆ ਗੁਰਜੀਤ ਨੂੰ ਵੇਖ ਲਓ, ਕਰੀ ਕਿਤੇ ਜਾਂ ਉਧਰ ਖਲਾਤਾ ਸੀ, ਉਹਨਾਂ ਨੂੰ ਪਤਾ ਸੀ ਇੱਥੇ ਬਣਾਉਣਾ ਇਹਨਾਂ ਨੂੰ ਕਿਉਂ।
ਜਦੋਂ ਤੁਹਾਡੇ ਹਲਕੇ ਦਾ ਐਮਐਲਏ ਆਉਂਦੇ ਨੇ, ਆ ਕੇ ਕਦੀ ਉਹਨਾਂ ਨੂੰ ਪੁੱਛਦੇ ਹੋ ਭਾਈ ਸਾਡੇ ਇਲਾਕੇ ਦਾ ਕੰਮ ਕਿਉਂ ਨਹੀਂ ਕਰ ਰਹੇ, ਕਦੀ ਹੁੰਦੀ ਗੱਲਬਾਤ?
ਔਰ ਪੁੱਛਦੇ ਤੇ ਮਾੜਾ ਮੋਟਾ ਹੀ ਪੁੱਛਦੇ ਹਾਂ, ਪੁੱਛੀਏ ਕਿ ਸਾਡਾ ਪ੍ਰਧਾਨ ਜੋ ਆਖੇ ਅਸੀਂ ਤੇ ਫਿਰ ਉਧਰ ਨੂੰ ਆਖੇ ਚਲੋ ਜੀ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਕੀ ਨਾਮ ਤੁਹਾਡਾ?
ਦਿਲਬਾਗ ਸਿੰਘ।
ਦਿਲਬਾਗ ਸਿੰਘ ਜੀ, ਕੀ ਮੁਸ਼ਕਲਾਂ ਆ ਰਹੀਆਂ?
ਮੁਸ਼ਕਲਾਂ ਭਾਜੀ ਸਾਡੀਆਂ ਗਲੀਆਂ ਦਾ ਹੀ ਮਸਲਾ ਜੀ, ਅਜੇ ਤਾਂ ਗਲੀਆਂ ਚੋਂ ਨਹੀਂ ਨਿਕਲੇ। ਆਹ ਬਾਲਵਾੜੀ ਸਕੂਲ ਦੀ ਛੱਤ ਆ ਤੇ ਬੜੀ ਵਾਰੀ ਐਮ ਐਲ ਏ ਸਾਹਿਬ ਨੂੰ ਕਹਿ ਚੁੱਕੇ ਆ ਤੇ ਵੀ ਡਿੱਗੀ ਢੇਰੀ ਹੋਈ ਆ, ਦਸ ਸਾਲ ਹੋ ਗਏ ਨੇ ਵੀ ਉਸ ਤਰ੍ਹਾਂ ਹੀ ਅਕਾਲੀ ਦਲ ਵੇਲੇ ਦੀ ਹੋਈ ਸੀ ਤੇ ਉਤੋਂ ਬਿੱਲਾ ਕੌਂਸਲਰ ਹੁੰਦਾ ਸੀ, ਉਹਨੇ ਸਾਨੂੰ ਕਿਹਾ ਵੀ ਇਹ ਛੱਤ ਡਿੱਗਣ ਵਾਲੀ ਹੈ ਤੇ ਇਹਦਾ ਕੋਈ ਹੱਲ ਕਰੋ ਜੀ। ਉਹ ਕਹਿੰਦਾ ਕੋਈ ਨਹੀਂ ਢਾਹ ਦਿਓ ਤੁਸੀਂ, ਬਣਾ ਦਿੰਦੇ ਆ। ਉਦੋਂ ਬਾਅਦ ਬਸ ਇਸੇ ਤਰ੍ਹਾਂ ਪਈ ਜਾਏ, ਬਣੀ ਨਹੀਂ ਜੀ, ਇੱਦਾਂ ਦੇ ਇੱਦਾਂ ਹੀ।
ਢੱਠੀ ਬਾਈ ਬਣੀ ਨਹੀਂ। ਹੁਣ ਪਿੰਡ ਦੇ ਬੱਚੇ ਕਿੱਥੇ ਜਾਂਦੇ ਫਿਰ?
ਬੱਚੇ ਮਾਲਾ ਵਾਲੀ ਜੀ, ਹਾਂਜੀ, ਉੱਥੇ ਕਿਸੇ ਦੇ ਘਰੇ ਹੁੰਦੇ ਨੇ।
ਇੱਕ ਅਸੀਂ ਦੇਖਿਆ ਗਲੀਆਂ ਦਾ ਬੜਾ ਮਾਮਲਾ ਹਾਲ ਆ।
ਗਲੀਆਂ ਦਾ ਭਾਜੀ ਵੇਖ ਲਓ, ਤੁਹਾਨੂੰ ਦਿਖਾਈ ਦਿੱਤੀਆਂ ਸਾਰੀਆਂ ਜੀ, ਕੋਈ ਨਹੀਂ ਬਣੀ।
ਹੂੰ
ਇੱਕ ਗੁਰਦੁਆਰਾ ਸਾਹਿਬ ਦੀ ਉੱਧਰਲੀ ਸਾਈਡ ਤੇ ਬਣੀ ਹੈ, ਬਸ ਉਹ ਸੁਣਾਈ ਜਾਂਦੇ ਸੀ ਗਲੀਆਂ ਪਿੰਡ ਦੀਆਂ ਬਣਾਤੀਆਂ ਬਣਾਤੀਆਂ, ਬਸ ਇੱਕੋ ਗਲੀ ਬਣੀ, ਉਹਤੋਂ ਇਲਾਵਾ ਹੋਰ ਕੋਈ ਗਲੀ ਨਹੀਂ ਬਣੀ।
ਹੂੰ
ਉੱਥੇ ਹੀ ਕਰਨੇ ਤੁਹਾਨੂੰ
ਹਾਂਜੀ, ਤੇ
ਪਰ ਕੀ ਲੱਗਦਾ ਨਹੀਂ ਇਹ ਵਿਕਾਸ ਸਾਰਾ ਪਿੰਡ ਦਾ ਕਰਨਾ ਚਾਹੀਦਾ ਸੀ?
ਚਾਹੀਦਾ ਜੀ, ਕਰਨਾ ਚਾਹੀਦਾ ਜੀ, ਜਿੰਨੇ ਜ਼ੋਰ ਨਾਲ ਮਤਲਬ ਕਿ ਸਾਰੀ ਸੰਗਤ ਨੇ ਸਾਥ ਦਿੱਤਾ ਇਹਨਾਂ ਦਾ, ਇਹ ਚਾਹੀਦਾ ਹੈ ਬੜੇ ਉਤਸ਼ਾਹ ਨਾਲ ਕੰਮ ਕਰਨਾ ਚਾਹੀਦਾ, ਪਰ ਨਹੀਂ ਕੀਤਾ ਨਹੀਂ ਜੀ।
ਪਰ ਕੀ ਲੱਗਦਾ ਚਾਰ ਸਾਲ 'ਚ ਇੱਕ ਗਲੀ ਬਣਾਈ?
ਇੱਕੋ ਬਣੀ ਜੀ, ਹਾਂਜੀ, ਉਹ ਵੀ ਗੁਰੂ ਘਰ ਦੇ ਕਰਕੇ ਜੀ।
ਗੁਰਦੁਆਰੇ ਉਹ ਵੀ ਰੱਬ ਦੇ ਘਰ,
ਹਾਂ, ਤੇ ਇਹਨੂੰ ਐਮ ਐਲ ਏ ਜਦੋਂ ਆਇਆ ਸੀ, ਇਹਨੂੰ ਆਪਾਂ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਨਾ ਕੋਈ ਸ਼ਰਾਬ ਲੈਣੀ ਆ ਤੇ ਨਾ ਕਿਸੇ ਕੋਈ ਪੈਸਾ ਲੈਂਦੇ ਆ, ਤੇ ਸਾਨੂੰ ਗੁਰਦੁਆਰਾ ਸਾਹਿਬ ਸਾਡਾ ਗਲੀ ਦੇ ਵਿੱਚ ਆ ਤੇ ਉਹਦੇ ਵਾਸਤੇ ਸਾਨੂੰ ਜਗ੍ਹਾ ਬਾਹਰ ਲੈ ਦਿਓ,
ਉਹ ਵੀ ਬੜੇ ਜ਼ੋਰ ਨਾਲ ਬਣਾਈ ਆ।
ਬਾਹਰ।
ਤੇ ਕਹਿੰਦੇ ਕੋਈ ਨਹੀਂ ਲੈ ਕੇ ਦਿਆਂਗੇ।
ਤੇ ਬਸ ਉਹ ਵੀ ਕੁਛ ਨਹੀਂ। ਤੇ ਉਦੋਂ ਬਾਅਦ ਇੱਕ ਵਾਰੀ ਫਿਰ ਅਸੀਂ ਮਿਲ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਦਾਂ ਸਾਨੂੰ ਵਾਅਦਾ ਕੀਤਾ ਗੁਰਦੁਆਰਾ ਸਾਹਿਬ ਦਾ।
ਉਹ ਵੀ ਮੁੱਕ
ਆਂਦਾ ਇਹ ਕਿਹੜਾ ਕੰਮ ਗੁਰਦੁਆਰਾ ਸਾਹਿਬ ਦਾ, ਤੁਸੀਂ ਕੋਈ ਐਜੂਕੇਸ਼ਨ ਦਾ ਕਰੋ, ਕੋਈ ਆਪਣਾ
ਸਕੂਲ ਦਾ ਕੰਮ ਕਰ ਦੱਸੋ।
ਤੇ ਐਜੂਕੇਸ਼ਨ ਵਾਲੀ ਸੀ ਦੇਖਿਆ ਬੜੀ ਮਾੜੀ ਪਈ ਪਿੱਛੇ, ਖੰਡਰ ਬਣਿਆ ਵੀ।
ਮੈਡੀ ਮਾੜੀ। ਹਾਂਜੀ, ਤੇ ਕੁਛ ਨਹੀਂ ਹਾਲ ਜੀ। ਤੇ ਆਂਦਾ ਇਹ ਗੁਰਦੁਆਰੇ ਦੀ ਕਰਨਾ, ਤੁਸੀਂ ਦਰਬਾਰ ਸਾਹਿਬ ਜਾਇਆ ਕਰੋ। ਸਾਡੇ ਪਿੰਡ ਦੇ ਵਿੱਚ ਗੁਰਦੁਆਰਾ ਨਹੀਂ ਚਾਹੀਦਾ ਕਿ ਦਰਬਾਰ ਸਾਹਿਬ ਜਾਓ।